ਚੈੱਕ ਚੈੱਕ ਕਰਦਾ ਹੁੰਦਾ ਸੀ।
ਇੱਥੇ ਸ਼ਾਨਗੜ੍ਹ ਆਪਾਂ ਆਏ ਸੀਗੇ ਤਿੰਨ ਚਾਰ ਦਿਨ ਰੁਕਣ, ਪਰ ਕੱਲ੍ਹ ਜਿਵੇਂ ਤੁਹਾਨੂੰ ਦੱਸਿਆ ਭਾਈ ਵੀ ਜੰਗ ਦੇ ਪੂਰੇ ਹਾਲਾਤ ਬਣ ਗਏ ਆ, ਹੋ ਹੀ ਗਈ ਹੈ ਸ਼ੁਰੂ ਜੰਗ। ਖਬਰਾਂ ਭੈੜੀਆਂ ਭੈੜੀਆਂ ਆਉਣ ਲੱਗ ਗਈਆਂ ਤੇ ਜਿਹੜੇ ਵੱਡੇ ਵੱਡੇ ਅਸੀਂ ਹੁਣ ਹੈਗੇ ਆ ਟਰੈਵਲਰ, ਅਸੀਂ ਵਾਪਸ ਮੁੜਨ ਲੱਗੇ ਆ, ਤੁਸੀਂ ਨਹੀਂ ਆਉਂਦੇ। ਤੇ ਇੱਧਰੋਂ ਹੁਣ ਪਰਨੇ ਪੁਰਨੇ ਬੰਨਣ ਲੱਗ ਗਏ ਪੋ ਬਾਈ ਵਰਗੇ ਤੇ ਬਾਈ ਸੰਦੀਪ ਵਰਗੇ ਤਿਆਰ ਹੋਈ ਜਾਂਦੇ ਆ। ਤੇ ਇੱਥੋਂ ਦੀਪਕ ਨਜ਼ਰ ਲੱਗ ਗਈ ਕਿਸੇ ਕੀ,
ਦੀਪਕ ਉਹੀ ਕੰਮ ਹੋ ਗਿਆ।
ਓਹੋ। ਰਾਤ ਮੀਂਹ ਪਿਆ ਤਿੰਨ ਵਜੇ ਤੋਂ ਲੈ ਕੇ ਛੇ ਵਜੇ ਤੱਕ ਤੇ ਹੁਣ ਥੋੜ੍ਹਾ ਜਿਹਾ ਅਸਮਾਨ ਸਾਫ਼ ਹੋਣਾ ਸ਼ੁਰੂ ਹੋਇਆ। ਸੋ ਜਿਹੜਾ ਸਟ੍ਰੈਚ ਹੈ ਪੱਚੀ ਤੀਹ ਕਿਲੋਮੀਟਰ ਦਾ, ਇਹ ਥੋੜ੍ਹਾ ਜਿਹਾ ਕੱਚਾ ਹੈ, ਇਹ ਕੱਢਦੇ ਹੁਣ ਸਵੇਰੇ ਸਵੇਰੇ ਤੇ ਉਸ ਤੋਂ ਅੱਗੇ ਚੱਲਦੇ ਹਾਂ ਜੀ ਪੰਜਾਬ ਵੱਲ ਨੂੰ। ਸੁੱਖ ਸਾਂਦ ਲੈਂਦੇ ਹਾਂ ਜਾ ਕੇ ਸਾਰਿਆਂ ਦੀ ਤੇ ਆਪਦੀ ਦਿੰਦੇ ਹਾਂ ਭਾਈ ਸੁੱਖ ਸਾਂਦ ਵੀ ਆ ਗਏ ਸੁੱਖੀ ਸਾਂਦੀ ਅਸੀਂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਸ਼ਾਨਗੜ੍ਹ ਤੋਂ ਹੁਣ ਸਾਡੀ ਵਾਪਸੀ ਹੈ। ਵਾਪਸੀ ਦਾ ਕਾਰਨ ਜਿਹੜਾ ਪਿੱਛੇ ਪੰਜਾਬ ਤੇ ਜੰਮੂ ਕਸ਼ਮੀਰ ਦੇ ਉੱਤੇ ਫਰੰਟ ਖੁੱਲ੍ਹ ਗਿਆ, ਮਤਲਬ ਲੜਾਈ ਛੇੜ ਲਈ ਹੈ pakistan ਦੇ ਭਾਰਤ ਨੇ।
ਨਹੀਂ, ਦੂਜਾ ਥਰਮਲ
ਤੇ ਬਾਈ ਵਰਗਿਆਂ ਨੂੰ ਮੈਂ ਕਿਹਾ ਸੀ ਵੀ ਟੈਂਟ ਟੁੰਟ ਲਾਵਾਂਗੇ ਆਪਾਂ, ਤੇ ਇਹ ਵੀ ਕਹਿੰਦੇ ਸੀ ਯਾਰ ਚਾਅ ਨਾਲ ਆਪਾਂ ਨਾ ਇੱਥੇ ਦੋ ਚਾਰ ਦਿਨ ਟੈਂਟ ਟੁੰਟ ਵਧੀਆ ਲਾ ਕੇ ਸੀ ਐਮ ਦੀ ਯੋਗਸ਼ਾਲਾ ਚੱਕ ਮੰਨ ਗਏ। ਇਹ ਰਹਿ ਗਏ ਵਿੱਚ ਹੀ ਤੱਪੜ ਰੋਲ ਤੇ ਸਾਡੇ ਤਾਂ
ਪਲੈਨਿੰਗ ਹੀ ਕਰਦੇ ਰਹਿ ਗਏ।
ਪਲੈਨਿੰਗਾਂ ਸਲੀਪਿੰਗ ਬੈਗ ਰਹਿ ਗਈ। ਹਜੇ ਤਾਂ ਇੱਥੋਂ ਜਾ ਕੇ ਕਿਤੇ ਟੈਂਟ ਲਾਉਣੇ ਸੀ, ਰਹਿਣਾ ਸੀ। ਪਰ ਭਾਈ ਚਲੋ ਸੁੱਖ ਦੇ ਸੁਨੇਹੇ ਹੀ ਆਉਣ, ਆਪਾਂ ਤਾਂ ਕਹਿੰਦੇ ਆ ਸਾਰੀ ਦੁਨੀਆ ਤੇ।
ਇਹ ਤਾਂ ਮੋ- ਮੋਦੀ ਜੀ ਦਾ ਧੰਨਵਾਦ ਬਹੁਤ ਬਹੁਤ ਸਾਡਾ ਟੂਰ ਵਿਚਾਲੇ ਖਰਾਬ ਕਰਨ ਵਾਸਤੇ।
ਹਾਂ ਚਲੋ ਦੀਪਕਾ, ਹੁਣ ਤਾਂ ਉਹੀ ਕੰਮ ਹੋ ਗਿਆ। ਚਲੋ ਜੀ, ਮੋੜੋ ਬਾਈ।
ਚਲੋ ਜੀ।
ਸ਼ਾਨਗੜ੍ਹ ਦੇ ਮੀਡੂ ਦਾ ਇੱਕ ਅਖੀਰਲਾ ਝਾਕਾ ਤੇ ਸਾਹਮਣੇ ਪਹਾੜਾਂ ਦੇ ਉੱਤੇ ਪਈ ਬਰਫ਼ ਤੇ ਇਧਰੋਂ ਪੂਰਬ ਚੋਂ ਨਿਕਲਦਾ ਸੂਰਜ। ਫੇਰ ਆਵਾਂਗੇ ਤੇਰੇ ਕੋਲੇ ਬਾਈ, ਤਦ ਤੱਕ ਲਈ ਅਲਵਿਦਾ। ਜਦੋਂ ਆਪਾਂ ਸ਼ਾਂਗੜ ਤੋਂ ਥੱਲੇ ਆਉਂਦੇ ਹਾਂ ਰੋਪਾ ਤੱਕ, ਤਾਂ ਰੋਪਾ ਤੱਕ ਸਾਰਾ ਰਾਹ ਜਿਹੜਾ ਹੈਗਾ ਕੱਚਾ ਹੈ ਅਤੇ ਮੀਂਹ ਵੀ ਪੈਣ ਲੱਗ ਗਿਆ। ਅਤੇ ਪਰ ਜਿਹੜਾ ਦ੍ਰਿਸ਼ ਹੈ ਬੱਦਲਾਂ ਦਾ, ਉਹ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਵੀ ਕਿਵੇਂ ਬੱਦਲ ਜਿਹੜੇ ਹੈਗੇ ਪਹਾੜਾਂ ਦੇ ਨਾਲ ਖਹਿੰਦੇ ਫਿਰਦੇ ਆ ਅਤੇ ਸੜਕ ਦੇ ਉੱਤੇ ਐਨ ਆਏ ਫਿਰਦੇ ਆ। ਬਹੁਤ ਸੋਹਣਾ ਯਾਰ ਆਹ ਦ੍ਰਿਸ਼ ਜਿੰਨਾ ਵੀ ਪੇਸ਼ ਹੋ ਰਿਹਾ ਸਵੇਰ ਦਾ। ਸਵੇਰ ਦੇ ਸੱਤ ਕੁ ਵਜੇ ਹੈ ਅਤੇ ਸੱਤ ਵਜੇ ਜਿਹੜਾ ਐਨ ਕਿਣਮਿਣ ਭੂਰ ਜਿਹੀ ਪਈ ਜਾਂਦੀ ਹੈ, ਮੈਨੂੰ ਪਿੰਡਾ ਵੀ ਗਿੱਲਾ ਕਰਦੀ ਹੈ, ਪਰ ਆਸੇ ਪਾਸੇ ਨਜ਼ਾਰਾ ਬੜਾ ਹੀ ਸੋਹਣਾ, ਬੜਾ ਹੀ ਸੋਹਣਾ। ਮੌਸਮ ਜਿਹੜਾ ਹੈਗਾ ਪਹਾੜਾਂ ਦੇ ਵਿੱਚ ਉਹ ਲਗਾਤਾਰ ਬਦਲਦਾ ਜਾ ਰਿਹਾ। ਅਤੇ ਪਰ ਮੈਂ ਇੱਕ ਗੱਲ ਹੋਰ ਕਰਦਾ ਵੀ ਚਲੋ ਠੀਕ ਹੈ, ਪਹਾੜਾਂ ਦੇ ਵਿੱਚ ਜਦੋਂ ਮੀਂਹ ਪੈਂਦਾ ਖਤਰਾ ਵੀ ਬਣ ਜਾਂਦਾ, ਕਿਉਂਕਿ ਉੱਚੇ ਪਹਾੜਾਂ ਦੇ ਉੱਪਰ ਬਰਫ਼ ਪੈਂਦੀ ਹੈ ਤਾਂ ਉੱਥੇ ਬੱਦਲ ਫਟਣ ਦਾ ਡਰ ਵੀ ਰਹਿੰਦਾ।
ਪਰ ਮੌਸਮ ਜਿਹੜਾ ਹੈਗਾ ਪਹਾੜਾਂ ਦਾ, ਉਹ ਮੌਨਸੂਨ ਦੇ ਦਿਨਾਂ 'ਚ ਬਹੁਤ ਹੀ ਸੋਹਣਾ ਹੁੰਦਾ। ਇਹ ਕਮਾਲ ਦੀ ਗੱਲ ਹੈ, ਮੰਨਣੀ ਪੈਣੀ ਹੈ। ਕਿਉਂ? ਕਾਰਨ ਇੱਕ ਤਾਂ ਇਹ ਹੈ ਵੀ ਨੀਲੇ ਨੀਲੇ ਅਸਮਾਨ ਦੇ ਉੱਤੇ ਚਿੱਟੇ ਚਿੱਟੇ ਬੱਦਲ ਛਾਉਂਦੇ ਆ, ਉਹ ਇੱਕ ਬਹੁਤ ਸੋਹਣਾ ਕੈਨਵਸ ਪੈਦਾ ਬਣਾਉਂਦੇ ਆ, ਬਹੁਤ ਸੋਹਣਾ ਦ੍ਰਿਸ਼ ਪੇਸ਼ ਕਰਦੇ, ਜਿਵੇਂ ਕੋਈ ਪੇਂਟਿੰਗ ਕੀਤੀ ਹੋਵੇ ਨਾ ਰੱਬ ਨੇ, ਚਿੱਤਰਕਾਰੀ ਕੀਤੀ ਹੋਵੇ, ਉਵੇਂ ਬਣਾਉਂਦੇ। ਅਤੇ ਆਹ ਸਾਰਾ ਰਾਹ ਹੁਣ ਰੋਪਾ ਤੋਂ ਅੱਗੇ ਨਿਕਲ ਕੇ ਜਿਹੜਾ ਸੜਕ ਸਹੀ ਆ ਗਈ ਹੈ। ਮੀਂਹ ਪਿਆ ਰਾਤ ਦਾ ਅਤੇ ਮੌਸਮ ਪੂਰਾ ਠੰਡਾ ਹੈ। ਮੇਰੇ ਕੋਲ ਜਿਹੜੀ ਉਹ ਜੈਕਟ ਡਿਕੈਥਲਨ ਤੋਂ ਲਈ ਵੀ ਹੈ, ਉਹ ਪਾਈ ਵੀ ਹੈ ਮੈਂ ਉੱਤੋਂ ਦੀ, ਅਤੇ ਤਾਂ ਕਰਕੇ ਮੈਨੂੰ ਜਿਹੜਾ ਹੈਗਾ ਵਾਟਰਪਰੂਫ ਆ ਉਹ, ਇਹਦੇ ਕਰਕੇ ਕਣੀਆਂ ਤੋਂ ਬਚਾਅ ਹੋ ਰਿਹਾ ਅਤੇ ਠੰਡ ਵੀ ਨਹੀਂ ਲੱਗ ਰਹੀ ਗੀ। ਪਰ ਸਾਹਮਣੇ ਤੁਸੀਂ ਦੇਖੋਗੇ ਵੀ ਹਰੇ ਹਰੇ ਦਰੱਖਤਾਂ ਨਾਲ ਲੱਦੇ ਪਹਾੜ ਅਤੇ ਸਾਹਮਣੇ ਬੱਦਲ ਅਤੇ ਬੱਦਲਾਂ ਦੇ ਵਿੱਚੋਂ ਝਾਕਦਾ ਨੀਲਾ ਨੀਲਾ ਅਸਮਾਨ ਅਤੇ ਅਤੇ ਨਾਲ ਤੁਰਿਆ ਜਾ ਰਿਹਾ ਮੈਂ ਸੜਕ ਦੇ ਉੱਤੇ। ਵੀਹ ਪੱਚੀ ਕਿਲੋਮੀਟਰ ਦਾ ਸਫ਼ਰ ਇਹ ਬਹੁਤ ਆਨੰਦ ਦੇਊਗਾ, ਬਹੁਤ ਨਜ਼ਾਰੇ ਨਾਲ ਦੇਊਗਾ ਮੈਨੂੰ, ਐਨ ਸਵਾਦ ਆ ਜਾਊਗਾ ਪੂਰਾ। ਅਤੇ ਬਾਈ ਆਪਣੇ ਪਿੱਛੇ ਹੈ, ਉਹ ਆਈ ਜਾਂਦੇ ਆ, ਉਹ ਗੱਡੀ 'ਤੇ ਹੈ ਅਤੇ ਪੰਦਰਾਂ ਕਿਲੋਮੀਟਰ ਦਾ ਫਰਕ ਪਊਗਾ ਜੇ ਸਾਡਾ ਪਿਆ ਤਾਂ। ਅਤੇ ਅੱਗੇ ਚੱਲ ਕੇ ਅਸੀਂ ਇੱਕ ਥਾਂ 'ਤੇ ਰੋਟੀ ਖਾਣੀ ਹੈਗੀ ਹੈ। ਅਤੇ ਇੱਥੇ ਹੁਣ ਸਵੇਰ ਦੇ ਸਮੇਂ ਇੱਕ ਤਾਂ ਮੀਂਹ ਪੈ ਰਿਹਾ ਅਤੇ ਇੱਕ ਥੋੜ੍ਹਾ ਜਿਹਾ ਯਾਤਰੀ ਇੱਧਰ ਘੱਟ ਹੀ ਆਉਂਦੇ ਆ ਅਤੇ ਸੜਕ 'ਤੇ ਹੁਣ ਇਸ ਵੇਲੇ ਕੋਈ ਨਹੀਂ ਹੈਗਾ, ਕੋਈ ਵੀ ਕਾਰ, ਕੋਈ ਵੀ ਟਾਵਾਂ ਟੱਲਾ ਜਿਹੜਾ ਸਾਧਨ ਉਹ ਮੈਨੂੰ ਮਿਲਿਆ ਨਹੀਂ ਗਾ ਹਜੇ ਤੱਕ। ਅਤੇ ਮੈਂ ਆਪਦਾ ਮੌਜ ਨਾਲ ਚਾਲੀ ਪੰਜਾਹ ਦੀ ਸਪੀਡ 'ਤੇ ਤੁਰਿਆ ਜਾ ਰਿਹਾ। ਕਿਆ ਸ਼ਾਨਦਾਰ ਨਜ਼ਾਰੇ ਦੇਖੋ, ਸੜਕ ਦੇਖੋ ਤੁਸੀਂ, ਕਮਾਲ ਹੈ, ਕਿਆ ਸੋਹਣੀ ਸੜਕ ਹੈ ਯਾਰ। ਮੈਂ ਵੀਡੀਓ ਬਣਾ ਲੈਂਦਾ, ਪਹਾੜਾਂ ਨੂੰ ਦੇਖ ਲੈਂਦਾ ਅਤੇ ਫਿਰ ਤਾਂ ਝਾਤੀ ਮਾਰ ਲੈਂਦਾ, ਬੱਦਲ ਉਹ ਘਿਰੇ ਫਿਰਦੇ ਉੱਪਰ ਪਹਾੜਾਂ ਦੇ ਵਿੱਚ। ਆਪਾਂ ਸੈਂਜ ਨਦੀ ਦੇ ਨਾਲ ਨਾਲ ਸਫ਼ਰ ਕਰ ਰਹੇ ਹਾਂ ਅਤੇ ਸੈਂਜ ਆਪਣੇ ਸੱਜੇ ਹੱਥ ਵਹਿ ਰਹੀ ਹੈ। ਇਹ ਸੈਂਜ ਨਦੀ ਹੀ ਇਹ ਸੈਂਜ ਘਾਟੀ ਦਾ ਨਾਂ ਰੱਖਦੀ ਵਾਦੀ ਦਾ। ਅਤੇ ਇੱਥੇ ਜਿਹੜੇ ਪਹਾੜ ਹੈ ਤੁਸੀਂ ਖੱਬੇ ਪਾਸੇ ਦੇਖਦੇ ਹੋ, ਉਹ ਤੁਹਾਨੂੰ ਭੁਲੇਖਾ ਪਾਉਣਗੇ ਕਿੰਨੌਰ ਦੇ ਪਹਾੜਾਂ ਵਰਗਾ, ਜਦੋਂ ਆਪਾਂ ਕਾਜ਼ਾ ਨੂੰ ਜਾਂਦੇ ਹਾਂ, ਪੱਕੇ ਪਹਾੜ ਹੈ। ਅਤੇ ਇਹ ਸੈਂਜ ਨਦੀ ਅੱਗੇ ਜਾ ਕੇ ਰਲ ਜਾਂਦੀ ਹੈਗੀ ਆ ਪਾਰਵਤੀ ਦੇ ਬਿਆਸ ਦੇ ਵਿੱਚ, ਪਾਰਵਤੀ ਦੇ ਪਿੱਛੇ ਰਲ ਜਾਂਦੀ ਬਿਆਸ 'ਚ। ਅਤੇ ਉੱਥੇ ਜਾ ਕੇ ਇਹ ਆਪਣੇ ਇੱਕ ਹੋਰ ਨਦੀ ਨਿਕਲਦੀ ਹੈ ਨਾ ਜੋ ਤੀਰਥਨ ਨਦੀ, ਉਹ ਪਰੇ ਨੂੰ ਚਲੀ ਜਾਂਦੀ ਤੀਰਥਨ ਵੈਲੀ ਨੂੰ ਅਤੇ ਇਹ ਬਿਆਸ 'ਚ ਰਲ ਜਾਂਦੀ ਹੈ। ਬਰਫਾਂ ਦਾ ਪਿਘਲਿਆ ਹੋਇਆ ਪਾਣੀ ਆਉਂਦਾ ਛਕਾਟਾ ਮਾਰਦਾ ਅਤੇ ਆਪਾਂ ਇਹਨਾਂ ਰਾਹ ਰਸਤਿਆਂ 'ਤੇ।
ਸੜਕ ਇਹ ਸਾਰੀ ਕਿਤੇ ਨਾ ਕਿਤੇ ਟੁੱਟੀ ਹੈ ਤੇ ਕਿਤੇ ਨਾ ਕਿਤੇ ਸਾਫ਼ ਹੈ, ਬਸ ਐਂ ਆ ਜਾਂਦੀ ਹੈ ਜਿੱਥੇ ਕਿਤੇ ਇਹ ਕੰਮ ਕਰੀ ਜਾਂਦੇ ਆ, ਪੁਲ ਬਣਾਈ ਜਾਂਦੇ ਆ, ਜਾਂ ਜਿੱਥੇ ਕਿਤੇ ਪੱਥਰ ਜਾਂ ਪਹਾੜ ਥੋੜ੍ਹਾ ਜਿਹਾ ਕਮਜ਼ੋਰ ਹੈ, ਥੱਲੇ ਆ ਜਾਂਦਾ, ਉਹ ਲੈਂਡਸਲਾਈਡ ਹੋ ਜਾਂਦੀ ਹੈ ਤੇ ਲੈਂਡਸਲਾਈਡ ਕਰਕੇ ਫਿਰ ਜਿਹੜਾ ਹੈਗਾ ਸੜਕ ਟੁੱਟ ਜਾਂਦੀ ਹੈ। ਵੈਸੇ ਵਿੱਚ ਸੜਕ ਪਿੱਛੇ ਬਹੁਤ ਸਾਫ਼ ਆਈ ਸੀ, ਵੀਡੀਓ ਦੇ ਤੁਸੀਂ ਦੇਖੀ ਹੋਊਗੀ। ਹੁਣ ਉਹ ਜਿੱਥੇ ਕਾਰ ਜਾ ਰਹੀ ਹੈ ਪਰੇ ਦੂਰ, ਆਪਾਂ ਉੱਧਰ ਨੂੰ ਜਾਣਾ ਹੈਗਾ ਤੇ ਸੈਂਜ ਨਦੀ ਇੱਧਰਲੇ ਪਾਸੇ। ਆਪਾਂ ਸਵਾ ਘੰਟੇ 'ਚ ਲਰਜੀ ਪਹੁੰਚ ਗਏ ਹਾਂ ਤੇ ਲਰਜੀ ਤੋਂ ਹੁਣ ਆਪਾਂ ਸੱਜੇ ਹੱਥ ਜਿਹੜਾ ਹੈਗਾ ਰਾਹ ਔਰ ਟਨਲ ਵੱਲ ਨੂੰ ਚਲੇ ਜਾਵਾਂਗੇ ਤੇ ਸਿੱਧਾ ਜਿਹੜਾ ਰਸਤਾ ਹੈਗਾ ਉਹ ਤੀਰਥਨ ਵੈਲੀ ਨੂੰ, ਆਪਣੇ ਤੀਰਥਨ ਵੈਲੀ ਨੂੰ ਚਲੇ ਜਾਂਦਾ ਬੰਜਰ ਤੇ ਜਿੱਬੀ ਵੱਲ। ਤੇ ਆਹ ਜਿਹੜਾ ਸਾਹਮਣੇ ਪੰਪ ਉਹੀ ਅਖੀਰਲਾ ਪੰਪ ਜਿੱਥੇ ਤੇਲ ਮਿਲਦਾ, ਤੇ ਸ਼ਾਨਗੜ੍ਹ ਤੱਕ ਕੋਈ ਪੰਪ ਨਹੀਂ ਆਉਂਦਾ ਕਿਉਂਕਿ ਤੀਹ ਕਿਲੋਮੀਟਰ ਦਾ ਰਸਤਾ ਹੈਗਾ ਤੇ ਉੱਥੇ ਜਾ ਕੇ ਸੜਕ ਖਤਮ ਹੋ ਜਾਂਦੀ ਆ, ਰਾਹ ਪੰਪ ਨਹੀਂ ਲਾਇਆ ਉਹਨਾਂ ਨੇ ਕੋਈ ਵੀ। ਇੱਥੋਂ ਚੱਲਦੇ ਹਾਂ, ਧੁੱਪ ਹੌਲੀ ਹੌਲੀ ਆਉਣ ਲੱਗ ਗਈ ਹੈ ਕਿਉਂਕਿ ਥੱਲੇ ਮੌਸਮ ਸਾਫ਼ ਹੈ, ਉੱਪਰ ਮੀਂਹ ਸੀ। ਆਪਣੇ ਬੇਲੀ ਪਿੱਛੇ ਹੈ, ਆਈ ਜਾਂਦੇ ਉਹ ਵੀ ਪੰਜ ਦਸ ਕਿਲੋਮੀਟਰ ਪਿੱਛੇ ਬਸ। ਸੈਂਜ ਵੈਲੀ ਤੇ ਜਿੱਬੀ ਵੈਲੀ ਦਾ ਇੱਕ ਸ਼ਾਨਦਾਰ ਨਜ਼ਾਰਾ ਜਿੱਥੋਂ ਰਸਤਾ ਖੁੱਲ੍ਹਦਾ, ਦੋਨੇ ਪਾਸੇ ਚਲੇ ਜਾਂਦੇ ਆ। ਵਾਹ ਯਾਰ, ਬਹੁਤ ਸੋਹਣਾ ਪਹਾੜ ਹੈ। ਤੇ ਇੱਧਰੋਂ ਹੁਣ ਆਪਾਂ ਔਟ ਵੱਲ ਨੂੰ ਵਧ ਰਹੇ ਹਾਂ ਤੇ ਆਹ ਸੈਂਜ ਨਦੀ ਦਾ ਪਾਣੀ ਇਕੱਠਾ ਕਰਕੇ ਅੱਗੇ ਭੇਜਿਆ ਜਾ ਰਿਹਾ। ਫਾਈਨਲੀ ਪੰਜਾਬ ਦੀ ਗਰਮੀ ਤੁਹਾਡਾ ਸਵਾਗਤ ਹੈ। ਤੇ ਰੋਪੜ ਤੋਂ ਆਪਾਂ ਖੜੇ ਦਸ ਕਿਲੋਮੀਟਰ ਪਿੱਛੇ ਤੇ ਇੱਥੋਂ ਬਾਈ ਸੰਦੀਪ ਵਰਗੇ ਹੋ ਗਏ ਅਲੱਗ। ਚਾਹ ਚੂਹ ਪੀਤੀ ਹੈ ਪੰਜਾਬੀ ਢਾਬੇ ਤੇ, ਤੇ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਹੁਣ ਘਰਾਂ ਨੂੰ। ਲੜਾਈ ਦੇ ਮਾਹੌਲ ਪੂਰੇ ਗਰਮ ਨੇ ਤੇ ਲੋਕ ਜਿਹੜੇ ਹੈਗੇ ਰਾਸ਼ਨ ਪਾਣੀ ਇਕੱਠਾ ਕਰ ਰਹੇ ਨੇ। ਮੁਕਤਸਰ ਵੀ ਕਾਫੀ ਬੰਦੇ ਜਿਹੜੇ ਹੈਗੇ ਕਹਿੰਦੇ ਵੀ ਰਾਸ਼ਨ ਰੂਸ਼ਨ ਇਕੱਠਾ ਕਰੀ ਜਾਂਦੇ, ਬਠਿੰਡੇ ਵੀ। ਤੇ ਟੂਰਿਸਟਾਂ ਦੀਆਂ ਗੱਡੀਆਂ ਚੰਡੀਗੜ੍ਹ ਨੂੰ ਭੱਜੀਆਂ ਜਾਂਦੀਆਂ, ਚੰਡੀਗੜ੍ਹ ਏਅਰਪੋਰਟ ਤੋਂ ਫਲਾਈਟਾਂ ਫੜਨਗੇ ਤੇ ਆਪਦੇ ਆਪਦੀ ਦੇਸ਼ ਜਾਣਗੇ ਭਾਈ। ਤੇ ਜੰਗ ਦੇ ਵਿੱਚ ਹਰੇਕ ਹੀ ਆਪਦੇ ਸੇਫ ਟਿਕਾਣੇ ਤੇ ਜਾਣ ਨੂੰ ਭੱਜਿਆ ਜਾਂਦਾ। ਚੱਲ ਸੇਵਕਾ, ਕੰਮ ਖਤਰੇ ਵਾਲਾ ਹੀ ਹੈ।
ਲਾ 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 ਲਾ। ਹਾਂਜੀ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਅੱਜ ਸਾਰਾ ਦਿਨ ਆਪਣਾ ਜਿਹੜਾ ਸੀਗਾ ਵਾਪਸੀ ਤੇ ਨਿਕਲਿਆ। ਵਾਪਸੀ ਤੇ ਆਏ ਹਾਂ ਆਪਾਂ ਤੇ ਤਕਰੀਬਨ ਪੰਜ ਛੇ ਵਜੇ ਆਪਾਂ ਘਰੇ ਆ ਗਏ ਹਾਂ ਇਸ ਟਾਈਮ। ਤੇ ਘਰੇ ਆ ਕੇ ਨਹਾ ਨੂਹ ਕੇ ਫਰੈਸ਼ ਹੋ ਗਏ, ਹੁਣ ਚਾਹ ਦਾ ਕੱਪ ਪੀਂਦੇ ਹਾਂ ਇੱਕ। ਵਾਪਸ ਆਉਣ ਦਾ ਕਾਰਨ ਉਹੀ ਤੁਹਾਨੂੰ ਪਤਾ ਵੀ ਜਿਹੜੇ ਪਿੱਛੇ ਵੀਡੀਓ 'ਚ ਗੱਲਾਂ ਕੀਤੀਆਂ ਭਾਈ ਵੀ ਜਿਹੜੀ ਭਾਰਤ pakistan ਦੀ ਜੰਗ ਹੈ ਉਹ ਥੋੜ੍ਹੀ ਜਿਹੀ ਤੇਜ਼ ਹੋ ਗਈ ਹੈ। ਕੱਲ੍ਹ ਕਹਿੰਦੇ ਬਠਿੰਡੇ 'ਤੇ ਜਿਹੜੇ ਹੈਗੇ ਆ ਉਹਨਾਂ ਨੇ ਸਿੱਟੇ ਆ ਕੋਈ, ਪਤਾ ਨਹੀਂ ਤਾਂ ਡਰੋਨ ਸਿੱਟੇ ਆ, ਪਤਾ ਨਹੀਂ ਹੁਣ ਮਿਜ਼ਾਈਲਾਂ ਕੋਈ ਸਿੱਟੀਆਂ ਹੈਗੀਆਂ ਉਹਨਾਂ ਨੂੰ। ਵੈਸੇ ਐਸ ਚਾਰ ਸੌ ਨੇ ਆਪਣੇ ਨੇ ਉਹ ਕਰਤਾ ਸੀਗਾ ਡੀ ਡੀ ਕੀ ਕਹਿੰਦੇ ਉਹਨੂੰ, ਤਬਾਹ ਕਰਤਾ ਜਾਂ ਕਹਿ ਦਈਏ ਸਿੱਧਾ, ਅੰਗਰੇਜ਼ੀ ਦਾ ਸ਼ਬਦ ਨਹੀਂ ਆਉ ਰਿਹਾ ਮੈਨੂੰ। ਅਤੇ ਦੁਆ ਇਹੀ ਹੈ ਵੀ ਭਾਈ ਛੇਤੀ ਦੋਵੇਂ ਦੇਸ਼ਾਂ ਦੇ ਵਿੱਚ ਅਮਨ ਸ਼ਾਂਤੀ ਬਣੇ। ਅਤੇ ਹੁਣ ਜੇ ਗੱਲ ਕਰੀਏ ਸਫ਼ਰ ਦੀ ਆਪਣੇ ਛਾਂਗੜ ਅਤੇ ਮਨਾਲੀ ਦੀ, ਮਨਾਲੀ ਦਾ ਟੂਰਿਸਟ ਵੀ ਕਾਫੀ ਮਤਲਬ ਇਹਦੇ ਨਾਲ ਪ੍ਰਭਾਵਿਤ ਹੋਇਆ। ਮੈਂ ਪਵਨ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਵੀ ਜੀ ਇੱਥੇ ਵੀ ਕਹਿੰਦਾ ਹੁਣ ਜਿਹੜੇ ਟੂਰਿਸਟ ਉਹ ਘੱਟ ਆ ਰਹੇ ਆ, ਕਿਉਂਕਿ ਏਅਰਪੋਰਟ ਅਠਾਈ ਏਅਰਪੋਰਟ ਬੰਦ ਕਰਤੇ ਇਹਨਾਂ ਨੇ ਭਾਰਤ ਦੇ। ਅਤੇ ਚੰਡੀਗੜ੍ਹ ਦੇ ਏਅਰਪੋਰਟ 'ਤੇ ਵੀ ਅੱਜ ਮੈਂ ਦੇਖਿਆ ਸੀਗਾ ਵੀ ਜਿਹੜੇ ਟੈਂਪੂ ਟਰੈਵਲਰ ਸੀਗੇ ਉਹਦੇ 'ਚ ਬਹੁਤ ਜ਼ਿਆਦਾ ਵਿਦੇਸ਼ੀ ਜਿਹੜੇ ਯਾਤਰੀ ਸੀਗੇ ਉਹ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀਗੇ, ਕਿਉਂਕਿ ਮਨਾਲੀ ਨੂੰ ਚੰਡੀਗੜ੍ਹ ਨੇੜੇ ਪੈਂਦਾ। ਵੈਸੇ ਤਾਂ ਭੁੰਤਰ ਹੈ, ਪਰ ਭੁੰਤਰ ਬੰਦ ਸੀ, ਚੰਡੀਗੜ੍ਹ ਚੱਲਦਾ ਸੀਗਾ ਨਾ, ਹੁਣ ਉਹ ਵੀ ਬੰਦ ਹੋ ਗਏ। ਸੋ ਜੰਗ ਕਿਸੇ ਵੀ ਮੁਲਕ ਦੇ ਲਈ, ਚਾਹੇ ਉਹ ਵੱਡਾ ਹੈ ਚਾਹੇ ਸ਼ਕਤੀਸ਼ਾਲੀ ਹੈ, ਉਹਦੇ ਲਈ ਚੰਗੀ ਨਹੀਂ ਹੁੰਦੀ। ਲੜਾਈ ਤਾਂ ਆਪਾਂ ਆਮ ਹੀ ਘਰਾਂ 'ਚ ਕਹਿੰਦੇ ਭਾਈ ਲੜਾਈ ਦਾ ਮੂੰਹ ਕਾਲਾ ਹੀ ਹੁੰਦਾ। ਸੋ ਉਹਨਾਂ ਗੱਲਾਂ ਤੋਂ ਪਾਸੇ ਜੇ ਆਪਾਂ ਗੱਲ ਕਰੀਏ ਘੁੰਮਣ ਫਿਰਨ ਦੀ, ਦੁਬਾਰਾ ਫਿਰ ਸ਼ਾਂਤੀ ਬਹਾਲ ਹੋਵੇ ਹੋਵੇ ਇਹੀ ਅਰਦਾਸ ਹੈ, ਇਹੀ ਦੁਆ ਸਾਰਿਆਂ ਦੀ। ਅਤੇ ਘੁੰਮਣ ਘੁਮਾਉਣ ਦੀ ਗੱਲ ਕਰੀਏ ਤਾਂ ਛਾਂਗੜ ਜਿਹੜਾ ਹੈਗਾ ਉਹ ਸੈਂਜ ਵੈਲੀ ਦੇ ਵਿੱਚ ਆਉਂਦਾ। ਇੱਕ ਰਸਤਾ ਆਪਾਂ ਦੱਸਿਆ ਜੀ ਖੱਬੇ ਪਾਸੇ ਚਲੇ ਜਾਂਦਾ, ਇੱਕ ਰਸਤਾ ਸੱਜੇ ਪਾਸੇ। ਹੁਣ ਜਿਹੜਾ ਸੱਜੇ ਪਾਸੇ ਰਸਤਾ ਜਾਂਦਾ ਉੱਥੇ ਵੀ ਬਹੁਤ ਸੋਹਣੀ ਇੱਕ ਵਾਦੀ ਹੈ ਜਿਹਦੀ ਜਿੱਬੀ, ਅਤੇ ਜਿੱਬੀ ਤੋਂ ਜਲੌੜੀ ਪਾਸ, ਅਤੇ ਜਲੌੜੀ ਪਾਸ ਤੋਂ ਨਾਰਕੰਡਾ ਹੋ ਕੇ ਸ਼ਿਮਲੇ ਆਇਆ ਜਾਂਦਾ। ਸੋ ਇਹ ਤੋਂ ਕਈ ਹੋਰ ਹੈਗੀਆਂ ਵੈਲੀਜ਼, ਜਿਵੇਂ ਸਾਂਗਲਾ ਵੈਲੀ ਹੋ ਗਈ ਚਿਤਕੁਲ ਵਾਲੇ ਪਾਸੇ, ਚਿਤਕੁਲ ਇੱਕ ਲਾਸਟ ਪਿੰਡ ਹੈ ਚੀਨ ਚਾਈਨਾ ਦੇ ਬਾਰਡਰ 'ਤੇ। ਹੋਰ ਬਹੁਤ ਸਾਰੇ ਜਿਹੜੇ ਹੈਗੇ ਆ ਟੂਰ ਪ੍ਰੋਗਰਾਮ ਜਾਂ ਯਾਤਰਾਵਾਂ, ਉਹ ਮੇਰੇ ਦਿਮਾਗ 'ਚ ਆਈਆਂ ਵੀ ਜਦੋਂ ਥੋੜ੍ਹਾ ਜਿਹਾ ਆਹ ਅਮਨ ਸ਼ਾਂਤੀ ਹੋ ਗਈ ਹੈ ਉਸ ਤੋਂ ਸ਼ੁਰੂ ਕਰਾਂਗੇ, ਚਾਹੇ ਉਹ ਸਾਈਕਲ 'ਤੇ ਕਰੀਏ ਚਾਹੇ ਮੋਟਰਸਾਈਕਲ 'ਤੇ ਕਰੀਏ। ਜੇ ਸਾਈਕਲ 'ਤੇ ਕੀਤੀਆਂ ਤਾਂ ਪਵਨ ਨਾਲ ਰਹੂਗਾ, ਅਤੇ ਜੇ ਮੋਟਰਸਾਈਕਲ 'ਤੇ ਹੋਈਆਂ ਫਿਰ ਵੀ ਪਵਨ ਨਾਲ ਰਹੂਗਾ। ਉਹਨੇ ਕਹਿ ਤਾ ਇਸ ਵਾਰ ਵੀ ਬਾਈ ਜੀ ਜਿੱਥੇ ਜਾਓ ਨਾਲ ਹੀ ਚੱਲਾਂਗੇ, ਟਿਕਟਾਂ ਦੋ ਲੈ ਲਈ। ਸੋ ਟੀ ਵੀ ਲਾ ਲਿਆ ਮੈਂ, YouTube 'ਤੇ ਹੁਣ ਆਪਦੇ ਜਿਹੜੇ ਪੁਰਾਣਾ ਸਫ਼ਰ ਉਹ ਦੇਖਦੇ ਹਾਂ Shivraj travel story 'ਤੇ। ਜੁੜੇ ਰਹੋ ਇਸੇ ਤਰ੍ਹਾਂ ਸਫ਼ਰਾਂ ਨਾਲ। ਤੁਹਾਡੇ ਵੱਲੋਂ ਬਹੁਤ ਸਾਰਾ ਪਿਆਰ ਮਿਲ ਰਿਹਾ, ਬਹੁਤ ਉਹਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੀਆਂ ਸਾਰੀਆਂ ਜਿਹੜੀਆਂ ਵੀਡੀਓਜ਼ ਉਹਨਾਂ ਨੂੰ ਲਾਈਕ ਕਰ ਰਹੇ ਹੋ, ਕਮੈਂਟ ਕਰ ਰਹੇ ਹੋ ਅਤੇ ਅੱਗੇ ਵੀ ਸਾਂਝੀਆਂ ਕਰ ਰਹੇ ਹੋ। ਅਤੇ ਉਮੀਦ ਆ ਵੀ ਇੱਦਾਂ ਹੀ ਮੇਰੇ ਇਸ ਚੈਨਲ ਜੁੜੇ ਰਹੋਗੇ ਅਤੇ ਮੇਰਾ ਹੌਸਲਾ ਅਫਜ਼ਾਈ ਕਰਦੇ ਰਹੋਗੇ ਅਤੇ ਨਵੇਂ ਸਫ਼ਰਾਂ ਦੇ ਨਾਲ ਆਪਾਂ ਹੋਰ ਜਿਹੜੇ ਹੈਗੇ ਦਸਿੱਦੇ ਕਾਇਮ ਕਰਦੇ ਰਵਾਂਗੇ, ਹੋਰ ਝੰਡੇ ਗੱਡਦੇ ਰਵਾਂਗੇ।
ਕੋਈ ਭਾਰਤ ਦਾ ਕਦੇ ਦੱਖਣੀ ਪਾਸਾ ਦੇਖ ਲਿਆ, ਕਦੇ ਆਪਾਂ ਪੂਰਬੀ ਪਾਸਾ ਦੇਖ ਲਿਆ ਅਤੇ ਕਦੇ ਆਪਾਂ ਪੱਛਮੀ ਪਾਸਾ ਦੇਖ ਲਿਆ। ਫਿਰ ਭਾਰਤ ਕਰਨ ਤੋਂ ਬਾਅਦ ਆਪਾਂ ਨਿਕਲਾਂਗੇ ਬਾਹਰ ਨੂੰ, ਬਾਹਰ ਦੇ ਸਫ਼ਰ ਕਰਾਂਗੇ। ਤਾਂ ਉਦੋਂ ਤੱਕ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਬਹੁਤ ਬਹੁਤ ਤੁਹਾਡਾ ਪਿਆਰ ਸਤਿਕਾਰ, ਧੰਨਵਾਦ।